ਬਾਰਾਂ ਤਰੀਕ ਨੂੰ ਪੰਜਾਬ ਭਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਧਰਨੇ ਦਿੱਤੇ ਜਾ ਰਹੇ ਹੈ ਕਿ ਜੀ ਰੇਤੇ ਦੀ ਜੋ ਈ ਆਕਸ਼ਨ ਹੋਈ ਹੈ ਪੰਜਾਬ ਭਰ ਦੇ ਵਿੱਚ, ਉਹਦੇ ਵਿੱਚ ਕਈ ਖਾਮੀਆਂ ਰਹਿ ਗਈਆਂ, ਉਹਦੀ ਜਿਹੜੀ ਜਾਂਚ ਹੈ ਉਹ ਹੋਣੀ ਚਾਹੀਦੀ ਹੈ। ਠੀਕ ਹੈ, ਭਾਰਤ ਇੱਕ ਡੈਮੋਕ੍ਰੈਟਿਕ ਦੇਸ਼ ਹੈ, ਇੱਥੇ ਹਰ ਬੰਦੇ ਨੂੰ ਆਪਣੀ ਗੱਲ ਕਹਿਣ ਦਾ ਹੱਕ ਹੈ। ਕੋਈ ਵੀ ਬੰਦਾ ਆਪਣੀ ਕੋਈ ਡਿਮਾਂਡ ਕਰ ਸਕਦਾ ਜਿੱਥੇ ਉਹਨੂੰ ਲੱਗੇ ਬਈ ਕੋਈ ਸਾਡੇ ਸੂਬੇ ਦੇ ਨਾਲ, ਕੋਈ ਸਾਡੇ ਕੰਟਰੀ ਦੇ ਨਾਲ ਕੋਈ ਗਲਤ ਗੱਲ ਹੋ ਰਹੀ ਹੈ, ਉੱਥੇ ਆਵਾਜ਼ ਵੀ ਉਠਾਉਣੀ ਚਾਹੀਦੀ ਹੈ। ਬਿਲਕੁਲ ਗੱਲ ਸਹੀ ਹੈ। ਤੇ ਇਸ ਗੱਲ ਦਾ ਨੋਟਿਸ ਲੈਂਦੇ ਹੋਏ ਮਾਨਯੋਗ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਵੀ ਜਿਹੜਾ ਬਹੁਤ ਬਿਨਾਂ ਕਿਸੇ ਵਜ੍ਹਾ ਤੋਂ ਮਾਮਲਾ ਉਛਾਲਿਆ ਗਿਆ ਰਾਣਾ ਗੁਰਜੀਤ ਸਿੰਘ ਜੀ ਹੋਰਾਂ ਦਾ, ਉਹਦੇ ਲਈ ਜੁਡੀਸ਼ੀਅਲ ਕਮਿਸ਼ਨ ਦੀ ਜਿਹੜੀ ਹੈ ਮਾਨਯੋਗ ਜਿਹੜੇ ਜਸਟਿਸ ਨਾਰੰਗ ਨੇ ਰਿਟਾਇਰਡ, ਉਹਨਾਂ ਦਾ ਕਮਿਸ਼ਨ ਬਣਾ ਦਿੱਤਾ ਤੇ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ। ਜਿੱਥੇ ਕੱਲ੍ਹ ਬਾਰਾਂ ਜੂਨ ਨੂੰ ਅਕਾਲੀ ਦਲ ਥਾਂ ਥਾਂ ਤੇ ਇਸ ਗੱਲ ਦੀ ਡਿਮਾਂਡ ਕਰ ਰਿਹਾ ਹੈ ਕਿ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਸੈਂਟਰ ਦੀਆਂ ਏਜੰਸੀਆਂ ਤੋਂ ਹੋਣੀ ਚਾਹੀਦੀ ਹੈ, ਮੈਂ ਉਹਦੇ ਵਿੱਚ ਵਾਧਾ ਕਰਦਾ ਹੋਇਆ ਬਿਲਕੁਲ ਕਹਿਣਾ ਚਾਹੁੰਦਾ, ਜਿੱਥੇ ਤੁਸੀਂ ਇਹ ਗੱਲ ਰੱਖੋਗੇ, ਆ ਮੇਰੇ ਕੋਲ ਇੱਕ ਸਟੇਟਮੈਂਟ ਹੈ ਮਨਿੰਦਰ ਸਿੰਘ ਬਿੱਟੂ ਔਲਖ, ਜੋ ਕਿ ਡਰੱਗ ਰੈਕੇਟ ਦੇ ਵਿੱਚ ਵੀ ਉਹਨਾਂ ਦਾ ਨਾਮ ਆਇਆ ਸੀ, ਤੇ ਤੇਰਾਂ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ ਉਹਨਾਂ ਨੇ ਆਪਣੀ ਸਟੇਟਮੈਂਟ ਈਡੀ ਦੇ ਦਫ਼ਤਰ ਸ਼੍ਰੀ ਨਿਰੰਜਨ ਸਿੰਘ ਜੀ ਦੇ ਕੋਲੇ ਦਰਜ ਕਰਾਈ ਸੀ, ਜਿਹਦੇ ਚ ਈਡੀ ਆਫੀਸਰ ਨੇ ਉਹਨਾਂ ਨੂੰ ਕੁਐਸਚਨ ਕੀਤਾ ਕਿ what is the business of Bikram Singh Majithia and also state who are his business associates and closest persons? ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਜੋ ਉਸ ਸਮੇਂ ਮੰਤਰੀ ਸਨ, ਬੜੇ ਪਾਵਰਫੁਲ ਮੰਤਰੀ ਸਨ ਤੇ ਰਿਸ਼ਤੇਦਾਰ ਵੀ ਸਨ ਬਾਦਲ ਪਰਿਵਾਰ ਦੇ, ਕਿ ਉਹਨਾਂ ਦਾ ਕੀ ਕੰਮਕਾਰ ਹੈ ਤੇ ਉਹਨਾਂ ਦੇ ਬਿਜ਼ਨਸ ਐਸੋਸੀਏਟਸ ਕੌਣ ਨੇ ਤੇ ਨੇੜਲੇ ਲੋਕ ਜਿਹੜੇ ਆ ਉਹਨਾਂ ਦੇ ਇਹਨਾਂ ਕੰਮਾਂ ਵਿੱਚ ਕੌਣ? ਆਨਸਰ ਕੀ ਲਿਖਦਾ ਹੈ? He is running a distillery in U P which is called as Saraya Industries and also having agricultural land in Gorakhpur, U P. Apart from this, he is involved in sand mining in the state of Punjab. His trusted man for sand mining is Kanwarjit Singh Rosie Brakandi of Muktsar. ਅਗਲੀ ਲਾਈਨ 'ਚ ਉਹ ਲਿਖਦਾ ਹੈ, I have been shown the photograph which I identify is of Satpreet Satta. ਠੀਕ ਹੈ, ਤੁਸੀਂ ਕੱਲ ਧਰਨਿਆਂ ਦੇ ਵਿੱਚ ਮੈਨੂੰ ਨਹੀਂ ਲੱਗਦਾ ਇਸ ਗੱਲ ਦਾ ਵੀ ਜ਼ਿਕਰ ਕਰੋਗੇ ਤੇ ਨਾ ਇਸ ਗੱਲ ਦੀ ਡਿਮਾਂਡ ਕਰੋਗੇ ਕਿ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਪਿਛਲੇ ਦਸ ਸਾਲ ਜੋ ਮਾਈਨਿੰਗ ਹੋਈ ਹੈ ਉਹਦੀ ਵੀ ਹੋਵੇ। ਪਰ ਫਿਰ ਵੀ ਮੈਂ ਬੇਨਤੀ ਕਰਦਾ ਕਿ ਜਦੋਂ ਤੁਸੀਂ ਗਵਰਨਰ ਸਾਹਿਬ ਕੋਲੇ ਆਪਣਾ ਮੈਮੋਰੈਂਡਮ ਤੇਰਾਂ ਤਰੀਕ ਨੂੰ ਜੋ ਤੁਸੀਂ ਮਨ ਬਣਾਇਆ ਦੇਣ ਦਾ, ਉੱਥੇ ਇਹ ਵੀ ਗੱਲ ਲੈ ਕੇ ਜਾਇਓ ਜੀ ਪਿਛਲੇ ਦਸ ਸਾਲ ਦੀ, ਤੇ ਇੱਕ ਜਿਹੜਾ ਇੱਕ ਸਮਨ ਜਾਂ ਨੋਟਿਸ ਕਰਕੇ ਇਸ ਮਹਿਕਮੇ ਵੱਲੋਂ ਇੱਕ ਬੰਦੇ ਨੂੰ ਬੁਲਾ ਕੇ ਪੁੱਛਿਆ ਤਾਂ ਜਾਵੇ। ਇਹ ਵੀ ਗੱਲ ਜ਼ਰੂਰ ਕਰਕੇ ਆਇਓ, ਕਿਉਂਕਿ ਵੈਸੇ ਤਾਂ ਤੁਹਾਡਾ ਧਰਨੇ ਲਾਉਣ ਦਾ ਇੱਥੇ ਬਣਦਾ ਨਹੀਂ, ਲੋਕਾਂ ਦਾ ਪਰੇਸ਼ਾਨੀ ਹੈ, ਲੋਕਾਂ ਲਈ ਬਹੁਤ ਪਰੇਸ਼ਾਨੀ ਹੋਏਗੀ, ਕਿਉਂਕਿ ਇਹਦੇ ਨਾਲ ਹਰ ਕਿਸੇ ਨੇ ਸੋਮਵਾਰ ਦਾ ਦਿਨ ਹੈ, ਆਪਣੇ ਕੰਮਕਾਰ 'ਚ ਜਾਣਾ ਹੁੰਦਾ, ਕਚਹਿਰੀਆਂ 'ਚ ਕੰਮ ਹੁੰਦੇ ਆ। ਤੇ ਤੁਸੀਂ ਸੈਂਟਰ ਦੀਆਂ ਏਜੰਸੀਆਂ, ਜਿੱਥੇ ਤੁਸੀਂ ਭਾਈਵਾਲ ਹੋ ਜਿਹੜੀ ਸਰਕਾਰ ਦੇ ਵਿੱਚ, ਈਡੀ ਵੀ ਸੈਂਟਰ ਦੀ ਏਜੰਸੀ, ਤੁਸੀਂ ਜਿਹਨੂੰ ਮਰਜ਼ੀ ਉਹਦੀ ਇਨਵੈਸਟੀਗੇਸ਼ਨ ਖਿਲਾ ਸਕਦੇ ਹੋ, ਉਹਦੇ ਵਿੱਚ ਜਿਹਦੀ ਬੰਦ ਕਰਵਾ ਸਕਦੇ ਹੋ, ਜਿਹੜਾ ਕਿ ਸਿੱਧ ਹੋ ਗਿਆ, ਕਿਉਂਕਿ ਜੇ ਇਹ ਇਨਵੈਸਟੀਗੇਸ਼ਨ ਦੇ ਵਿੱਚ ਤੁਹਾਡਾ ਪ੍ਰਭਾਵ ਨਾ ਹੋਵੇ ਤਾਂ ਇਹਨਾਂ ਨੂੰ ਹੁਣ ਤੱਕ ਨੋਟਿਸ ਆਏ ਹੋਣੇ ਚਾਹੀਦੇ ਸੀ। ਸੀਬੀਆਈ ਵੀ ਤੁਹਾਡੀ, ਕਿਉਂਕਿ ਤੁਸੀਂ ਭਾਈਵਾਲ ਹੋ, ਤੇ ਇਨਕਮ ਟੈਕਸ ਵੀ ਤੁਹਾਡਾ, ਤਿੰਨੇ ਸੈਂਟਰਲ ਦੀਆਂ ਏਜੰਸੀਆਂ ਤੇ ਧਰਨੇ ਪੰਜਾਬ ਦੇ ਵਿੱਚ ਲੋਕਾਂ ਨੂੰ ਪਰੇਸ਼ਾਨ ਕਰਨ ਲਈ। ਤੇ ਤੁਸੀਂ ਜਾਓ ਦਿੱਲੀ ਦੇ ਵਿੱਚ, ਤੁਹਾਡੀ ਸਰਕਾਰ ਹੈ, ਪ੍ਰਧਾਨ ਮੰਤਰੀ ਸਾਹਿਬ ਨਾਲ ਗੱਲ ਕਰੋ, ਇਨਵੈਸਟੀਗੇਸ਼ਨ ਲਵਾ ਲਓ। ਤੇ ਇਨਵੈਸਟੀਗੇਸ਼ਨ ਪਿਛਲੇ ਦਸ ਸਾਲ ਦੀ ਜੇ ਲਵਾ ਕੇ ਆਉਂਗੇ ਤੇ ਪੰਜਾਬ ਸੂਬਾ ਜਿਹੜਾ ਮੰਨੇਗਾ ਕਿ ਪੰਜਾਬ ਦੇ ਨਾਲ ਇਨਸਾਫ ਤੁਸੀਂ ਮੰਗ ਕਰ ਰਹੇ ਹੋ। ਨਹੀਂ ਤਾਂ ਇਹ ਜਿਹੜੇ ਕੱਲ ਦੇ ਤੁਹਾਡੇ ਬਾਰਾਂ ਜੂਨ ਦੇ ਧਰਨੇ ਆ, ਇਹ ਕੋਰੇ ਡਰਾਮੇਬਾਜ਼ੀ ਵਾਲੀ ਐਕਟੀਵਿਟੀਜ਼ ਹੈ, ਇਹਦੇ ਵਿੱਚ ਕੁਝ ਨਹੀਂ ਹੈਗਾ। ਡਿਮਾਂਡ ਕਰਨੀ ਹੈ ਇਨਵੈਸਟੀਗੇਸ਼ਨ ਦੀ ਤੇ ਸਾਰੀਆਂ ਏਜੰਸੀਆਂ ਤੋਂ ਇਸ ਗੱਲ ਦੀ ਡਿਮਾਂਡ ਕਰੋ ਕਿ ਪਿਛਲੇ ਦਸ ਸਾਲਾਂ ਦਾ ਵੀ ਈਡੀ ਤੋਂ ਆ ਇਨਵੈਸਟੀਗੇਸ਼ਨ ਜਿਹੜੀ ਹੈ ਇਹਨੂੰ ਕੰਟੀਨਿਊ ਕਰਾਓ ਕਿ ਇਹ ਮਾਈਨਿੰਗ ਦੇ ਵਿੱਚ ਕੀ ਹੋਇਆ, ਇਸ ਤੇ ਦਬਾਅ ਪਾਓ। ਈਡੀ ਤੁਹਾਡੇ ਅੰਡਰ ਹੈ, ਦਬਾਅ ਪਾ ਕੇ ਇਹਦੇ ਨਾਲ ਗੱਲ ਕੀਤੀ ਜਾਵੇ।